ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਠੇਕਾ ਯੂਨੀਅਨ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਮਨਰੇਗਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨਰੇਗਾ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨਰੇਗਾ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜ਼ਿਲ੍ਹਾ ਨਵਾਂਸ਼ਹਿਰ ਦੇ ਪੰਜ ਬਲਾਕਾਂ ਦੇ ਮਨਰੇਗਾ ਕਰਮਚਾਰੀਆਂ ਨੇ ਮਨਰੇਗਾ ਦੀ ਦਿਹਾੜੀ ਵਿੱਚ ਵਾਧਾ ਅਤੇ ਪੱਕਾ ਕਰਨ ਨੂੰ ਲੈ ਕੇ ਬੀਡੀਪੀਓ ਨਵਾਂਸ਼ਹਿਰ ਆਫਿਸ ਧਰਨਾ ਲਗਾਇਆ। punjab ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਮਨਰੇਗਾ ਅਤੇ ਏਪੀਓ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜੇਕਰ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਹੋਰ ਵੀ ਤੇਜ਼ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਪਿਛਲੇ 16 ਸਾਲਾਂ ਤੋਂ ਘੱਟ ਤਨਖਾਹਾਂ ਵਾਲੀਆਂ ਨੌਕਰੀਆਂ ਤੋਂ ਪਰੇਸ਼ਾਨ ਮਨਰੇਗਾ ਕਰਮਚਾਰੀਆਂ ਵੱਲੋਂ ਆਪਣੀਆਂ ਸੇਵਾਵਾਂ ਨੂੰ ਪੱਕਿਆਂ ਕਰਨ ਦੀ ਮੰਗ ਨੂੰ ਲੈ ਕੇ ਅੰਦੋਲਨ ਲਗਾਤਾਰ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਹਨਾਂ ਮੰਗਾਂ ਨੂੰ ਲੈ ਕੇ ਪਿਛਲੇ ਦਿਨੀਂ punjab ਸਰਕਾਰ ਅਤੇ ਸਾਰੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਮੰਗ ਪੱਤਰ ਦੇ ਚੁੱਕੇ ਹਨ।
ਅਸੀਂ ਮਨਰੇਗਾ ਸਮੂਹ ਕਰਮਚਾਰੀ ਸ਼ਹੀਦ ਭਗਤ ਸਿੰਘ ਨਗਰ, ਸਾਡੇ ਤਕਰੀਬਨ ਤਕਰੀਬਨ ਡਿਸਟ੍ਰਿਕਟ ਦੇ ਵਿੱਚ ਸਾਡੇ 64 ਤੋਂ 65 ਕੁ ਜਾਣੇ ਅਸੀਂ ਮੁਲਾਜ਼ਮ ਆ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਜਦੋਂ ਵੀ ਕੋਈ ਪਿੰਡ ਦਾ ਕੰਮ ਹੁੰਦਾ ਸੀ, ਪਿੰਡ ਨੂੰ ਕੰਮ ਨੂੰ ਉਹਨੂੰ ਪਛਾਣ ਕਰਾ ਕੇ ਅਸੀਂ ਉਹਦਾ ਮਾਸਟਰ ਕੱਢ ਕੇ ਉਹਦਾ ਐਸਟੀਮੇਟ ਜੇਈ ਸਾਡੇ ਲਾਉਂਦੇ ਆ, ਉਹ ਅਸੀਂ ਵੀ ਪਿੰਡ ਦੇ ਵਿੱਚ ਲੇਬਰ ਲਾਉਂਦੇ ਆ। ਤੇ ਜਦੋਂ ਸਰਕਾਰ ਇਹ ਹੋਂਦ ਵਿੱਚ ਆਈ ਸੀ, ਸਾਨੂੰ ਇਹਨੇ ਵਾਅਦਾ ਕੀਤਾ ਸੀਗਾ ਕਿ ਜਦੋਂ ਵੀ ਅਸੀਂ ਹੋਂਦ ਵਿੱਚ ਆਵਾਂਗੇ ਤਾਂ ਅਸੀਂ ਪਹਿਲ ਦੇ ਆਧਾਰ ਤੇ ਤੁਹਾਨੂੰ ਪੱਕੇ ਕੀਤੇ ਜਾਵਾਂਗੇ। ਹੁਣ ਦੇਖ ਲਓ ਜੀ, ਤਕਰੀਬਨ ਤਕਰੀਬਨ 16 ਤੋਂ 17 ਸਾਲ ਹੋ ਗਏ ਆ, ਸਾਡੀਆਂ ਉਮਰਾਂ ਵੀ ਓਵਰੇਜ ਹੋ ਗਈਆਂ, ਪਰ ਸਾਨੂੰ ਹਾਲੇ ਤੱਕ ਸਰਕਾਰ ਨੇ ਵਾਹ ਤਾਂ ਨਹੀਂ, ਸਾਨੂੰ ਕੋਈ ਹੱਥ ਨਹੀਂ ਫੜਾ। ਜਦੋਂ ਕਿ ਇਹ ਕਹੀ ਜਾਂਦੇ ਆ, ਅਸੀਂ 3200 ਬੰਦੇ ਪੱਕੇ ਕਰਤੇ ਆ, ਅਸੀਂ 3500 ਬੰਦੇ ਪੱਕੇ ਕਰਤੇ, ਅਸੀਂ ਉਹ ਕਰਤਾ, ਇਹ ਕਰਤਾ, ਪਰ ਹਲੇ ਤੱਕ ਜੋ ਗਰਾਊਂਡ ਲੈਵਲ ਦੇ ਉੱਤੇ ਗੱਲ ਵਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਕਿਸੇ ਨੂੰ ਪੱਕਾ ਕੀਤਾ ਹੋਵੇ। ਹੁਣ ਕਹੀ ਜਾਂਦੇ ਜੀ ਅਸੀਂ ਇੰਨੀਆਂ ਅਸਾਮੀਆਂ ਕੱਢ ਦਿੱਤੀਆਂ, ਜਿਹੜੇ ਸਾਡੇ ਮੁਲਾਜ਼ਮ ਪਹਿਲਾਂ ਹੈਗੇ ਆ, ਕਮ ਸੇ ਕਮ ਪਹਿਲਾਂ ਉਹਨਾਂ ਨੂੰ ਵੀ ਰੱਖ ਲਓ, ਅਸਾਮੀਆਂ ਬਾਅਦ ਚ ਕੱਢ ਲਿਓ, ਪਰ ਅਸਾਮੀਆਂ ਉੱਤੇ ਜ਼ੋਰ ਦਿੱਤਾ ਹੈ, ਉਹ ਪਤਾ ਨਹੀਂ ਕਿੱਥੇ ਨਿਕਲ ਜਾਂਦੀ ਹੈ, ਕਿੱਥੇ ਨਹੀਂ ਨਿਕਲ ਜਾਂਦੀ।
ਤੁਹਾਡੀ ਆਪਣੀ ਡਿਮਾਂਡ ਕੀ ਹੈ?
ਸਾਡੀ ਡਿਮਾਂਡ ਆ ਵੀ ਸਾਨੂੰ ਸਾਰਿਆਂ ਨੂੰ ਪਹਿਲਾਂ ਪੇ ਸਕੇਲ ਦੇ ਕੇ ਪੱਕੀ ਕੀਤਾ ਜਾਵੇ ਸਾਰਿਆਂ ਨੂੰ, ਕਿਉਂਕਿ ਕਈਆਂ ਪਾਸਿਆਂ 'ਚ ਜਿੱਦਾਂ ਕਿ ਆਪਾਂ ਕਹਿ ਦਈਏ ਰਾਜਸਥਾਨ ਦੇ ਵਿੱਚ ਵੀ, ਹਿਮਾਚਲ ਵਿੱਚ ਵੀ ਆ, ਉੱਥੇ ਉਹਨਾਂ ਗਵਰਨਮੈਂਟਾਂ ਨੇ ਇਹਨਾਂ ਨੂੰ ਪੱਕੇ ਕੀਤਾ ਜੀ। ਅਸੀਂ ਕਹਿੰਦੇ ਵੀ ਉਸੇ ਤਰਜ਼ ਦੇ ਉੱਤੇ ਵੀ ਸਾਨੂੰ ਪੱਕੇ ਕੀਤਾ ਜਾਵੇ। ਬੜੇ ਅੱਛੇ ਤਰੀਕੇ ਨਾਲ ਇੱਥੋਂ ਤੁਰਾਂਗੇ, ਚੰਡੀਗੜ੍ਹ ਚੌਂਕ ਜਾ ਕੇ, ਚੰਡੀਗੜ੍ਹ ਚੌਂਕ ਤੋਂ ਹੁੰਦੇ ਹੋਏ ਵੱਡੀ ਸਾਹਿਬ ਨੂੰ ਮੰਗ ਪੱਤਰ ਦੇਣਾ, ਠੀਕ ਹੈ ਜੀ। ਕਿਸੇ ਤਰ੍ਹਾਂ ਨਹੀਂ ਵੀ ਬੜੇ ਤਰੀਕੇ ਨਾਲ ਤੁਰਨਾ ਸਾਰਿਆਂ ਨੇ, ਇੱਥੇ ਲਾਈਨ ਬਣਾ ਕੇ ਤੁਰਾਂਗੇ ਆਪਾਂ ਤੇ ਬੜੇ ਅੱਛੇ ਤਰੀਕੇ ਨਾਲ ਤੁਰਨਾ, ਕਿਉਂਕਿ ਆਪਣਾ ਸੰਘਰਸ਼ ਬਿਲਕੁਲ ਸਾਂਝਾ ਸੰਘਰਸ਼ ਵਾ ਇਹ। ਇਹ ਕਿਸੇ ਇਕੱਲੇ ਇੱਕ ਦਾ ਸੰਘਰਸ਼ ਨਹੀਂ ਹੈਗਾ, ਕਿਉਂਕਿ ਜੇਕਰ ਤੁਹਾਨੂੰ ਤਨਖਾਹਾਂ ਨਹੀਂ ਮਿਲੀਆਂ, ਤਨਖਾਹਾਂ ਸਾਨੂੰ ਵੀ ਨਹੀਂ ਮਿਲੀਆਂ ਹੈਗੀਆਂ, ਅਸੀਂ ਵੀ ਤੁਹਾਡੇ ਨਾਲ ਦੇ ਹਾਂ, ਠੀਕ ਹੈ ਜੀ। ਇਸ ਕਰਕੇ ਆਪਾਂ ਸਾਰੇ ਰਲ ਕੇ ਪਹਿਲਾਂ ਸਾਰੇ ਇੱਥੇ ਬੈਠੋ, ਹਲੇ ਹਲੇ ਦੋ ਤਿੰਨ ਪਿੰਡ ਹੋਰ ਆਉਂਦੇ ਆ, ਫਿਰ ਆਪਾਂ ਚੱਲਦੇ ਆ, ਠੀਕ ਹੈ ਜੀ।
ਡਿਮਾਂਡ ਕੀ ਹੈ ਤੁਸੀਂ ਧਰਨਾ ਤੇ ਰੱਖਿਆ?
ਸਤਿ ਸ੍ਰੀ ਅਕਾਲ ਜੀ ਦੋਸਤੋ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਮੀਡੀਆ ਪ੍ਰੈਸ ਰਿਪੋਰਟਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਬੀਡੀਪੀਓ ਦਫ਼ਤਰ। ਸਾਡੀ ਮੰਗ ਇਹੀ ਹੈ ਜੀ, ਇੱਕ ਤਾਂ ਮੇਟਾਂ ਨੂੰ ਜਿਹੜੇ ਆ ਪਿੰਡਾਂ ਦੇ ਵਿੱਚੋਂ ਜਦੋਂ ਕੋਈ ਨਵੀਂ ਪੰਚਾਇਤ ਬਣਦੀ, ਇਹਨਾਂ ਨੂੰ ਹਟਾਇਆ ਜਾਂਦਾ ਆ। ਉਹ 3-3, 4-4 ਸਾਲ ਤੋਂ ਕੰਮ ਕਰਦੇ, ਜਦੋਂ ਕੰਮ ਦੇ ਭੇਤੀ ਹੋ ਜਾਂਦੇ, ਇਹਨਾਂ ਨੂੰ ਕੰਮ ਦੇ ਉੱਤੋਂ ਬਰਖਾਸਤ ਕੀਤਾ ਜਾਂਦਾ। ਇਸ ਕਰਕੇ ਮੇਟਾਂ ਨੂੰ ਕੰਮ ਤੋਂ ਹਟਾਇਆ ਨਾ ਜਾਵੇ, ਉਹ ਵੀ ਮੇਟ ਪੱਕੇ ਕੀਤੇ ਜਾਣ ਕੰਮਾਂ ਦੇ ਉੱਤੇ ਔਰ ਮੇਟਾਂ ਨੂੰ ਤਨਖਾਹ ਪੱਕੀ ਲਾਈ ਜਾਵੇ। ਮੇਟਾਂ ਦੀ ਦਿਹਾੜੀ ਘੱਟ ਦੇ ਘੱਟ ਵੀ ਜਿਹੜੀ ਕਮ ਸੇ ਕਮ ਵੀ 700 ਰੁਪਏ ਹੋਣੀ ਚਾਹੀਦੀ ਹੈ। ਮਜ਼ਦੂਰ ਜਮਾਤ ਸਾਡੀਆਂ ਭੈਣਾਂ ਜਿਹੜੀ ਮਨਰੇਗਾ 'ਚ ਕੰਮ ਕਰਦੀਆਂ ਨੇ, 500 ਰੁਪਏ ਦਿਹਾੜੀ ਪੱਕੀ ਮਿਲਣੀ ਚਾਹੀਦੀ ਹੈ। 437 ਰੁਪਏ ਸਰਕਾਰ ਨੇ ਜਿਹੜੀ ਬਜਟ ਪਾਸ ਕੀਤਾ ਸੀਗਾ, 437 ਰੁਪਏ ਦਿਹਾੜੀ ਨਹੀਂ ਪਾਸ ਹੋਈ ਹੋਆ। ਅਸੀਂ ਕਈ ਵਾਰ ਪ੍ਰੈਸ ਮੀਡੀਆ ਦੇ ਵਿੱਚ ਵੀ ਮੈਂ ਬਿਆਨ ਦੇ ਚੁੱਕਾ ਔਰ ਵੀਡੀਓ ਵਿੱਚ ਕਾਫੀ ਇਹ ਸੰਘਰਸ਼ ਕੀਤੇ ਆ, ਜਿਹਦੇ ਵਿੱਚ ਇਹਨਾਂ ਦੀ ਦਿਹਾੜੀ 437 ਰੁਪਏ ਨਹੀਂ ਮਿਲ ਰਹੀ ਇਹਨਾਂ ਨੂੰ ਔਰ 322 ਰੁਪਏ ਦੇ ਉੱਤੇ ਦਿਹਾੜੀ ਨਹੀਂ ਵਧਾ ਰਹੇ। ਇਸ ਕਰਕੇ ਮੈਂ ਪ੍ਰੈਸ ਮੀਡੀਆ ਨੂੰ ਬੇਨਤੀ ਕਰਦਾ ਕਿ ਸਾਡੇ ਜਿਹੜੇ ਅੱਜ ਦੇ ਸਾਡੇ ਬਿਆਨ ਹੈ, ਇਹ ਸਾਰੇ ਪੂਰੀ ਦੁਨੀਆ ਤੱਕ ਔਰ ਭਗਵੰਤ ਮਾਨ ਦੇ ਉਹਨਾਂ ਦੇ ਕੰਨਾਂ ਤੱਕ ਪਹੁੰਚਾਈ ਜਾਵੇ ਸਾਡੀ ਆਵਾਜ਼ ਕਿ ਇਹਨਾਂ ਮੁਲਾਜ਼ਮਾਂ ਨੂੰ ਔਰ ਬੀਡੀਪੀਓ ਦਫ਼ਤਰਾਂ ਨੂੰ ਔਰ ਸਾਡੇ ਮਨਰੇਗਾ ਵਰਕਰਾਂ ਨੂੰ ਇਹਨਾਂ 700 ਰੁਪਏ ਦਿਹਾੜੀ ਕੀਤੀ ਜਾਵੇ ਔਰ ਪੂਰਾ ਸਾਲ ਕੰਮ ਦਿੱਤਾ ਜਾਵੇ ਔਰ ਪਿੰਡਾਂ 'ਚ ਇਹਨਾਂ ਨੂੰ ਪਰੇਸ਼ਾਨ ਲੋਕ ਕਰਦੇ, ਪਰੇਸ਼ਾਨ ਕਰਨੇ ਤੋਂ ਵਾਂਝੇ ਰਹਿਣ, ਹਟੇ ਜਾਣ। ਤੇ ਨੰਬਰ 2 ਤੇ ਜੇ ਅਦਰਵਾਈਜ਼ ਇਹਨਾਂ ਕੋਈ ਪਰੇਸ਼ਾਨ ਕਰੂਗਾ, ਪਿੰਡਾਂ ਦੇ ਵਿੱਚੋਂ ਨਾਲੀਆਂ ਗੰਦ ਕਢਾਉਂਦੇ ਆ। ਸਾਡਾ ਕਾਨੂੰਨ ਦੇ ਵਿੱਚ ਲਿਖਿਆ ਨਹੀਂ ਨਾਲੀਆਂ ਦੇ ਵਿੱਚੋਂ ਗੰਦ ਕੱਢਣਾ ਕਿਤੇ ਵੀ। ਸਾਡਾ ਪ੍ਰੈਸ ਦੇ ਵਿੱਚ ਕਿਸੇ ਵੀ ਮੇਰੇ ਬਿਆਨ ਅੱਜ ਨੋਟ ਕਰ ਲਾ, ਮੈਨੂੰ ਕਿਸੇ ਕਿਤਾਬ 'ਚ ਦਿਖਾ ਦਿਓ ਵੀ ਇਹਨਾਂ ਨਾਲੀਆਂ ਵਿੱਚੋਂ ਗੰਦ ਕੱਢਣ ਜਾਂ ਨਾਲੀਆਂ ਵਿੱਚੋਂ ਘਾਹ ਕੱਢਣ, ਸਾਡਾ ਇਹ ਕੰਮ ਨਹੀਂਗਾ। ਸਾਨੂੰ ਅਸੀਂ ਸਰਕਾਰ ਨੇ ਸਾਡੇ ਧੱਕੇ ਨਾਲ ਕੰਮ ਕਰਵਾ ਰਹੇ ਪਿੰਡਾਂ ਦੇ ਵਿੱਚ।
ਫਿਰ ਤੁਸੀਂ ਕਰਦੇ ਕਿਉਂ? ਫਿਰ ਤੁਸੀਂ ਕਿਉਂ ਕਰਦੇ ਹੋ ਜਾਂ ਨਹੀਂ ਇਹ ਲਿਖਿਆ ਹੋਇਆ?
ਇਹ ਪਿੰਡਾਂ 'ਚ ਧੱਕੇ ਨਾਲ ਕੰਮ ਕਰਵਾ ਰਹੇ। ਬੀਬੀਆਂ ਰੋਂਦੀਆਂ ਮੇਰੇ ਕੋਲ ਆ ਕੇ, ਪ੍ਰਧਾਨ ਜੀ ਆਹ ਕੰਮ ਹੋ ਗਿਆ, ਪ੍ਰਧਾਨ ਜੀ ਆਹ ਕੰਮ ਹੋ ਗਿਆ। ਔਰ ਸਾਨੂੰ ਮੂਹਰੇ ਧਮਕੀਆਂ ਦਿੰਦੇ ਆ, ਇਹ ਤੁਸੀਂ ਕੌਣ ਦੇ, ਤੁਹਾਨੂੰ ਕੌਣ ਪੁੱਛਦਾ, ਪ੍ਰਧਾਨਾਂ ਨੂੰ ਕੌਣ ਪੁੱਛਦਾ, ਇਹ ਗੱਲਾਂ ਸਾਨੂੰ ਕਹਿੰਦੇ। ਇਸ ਕਰਕੇ ਸਾਡੀ ਸੰਸਥਾ ਬਣੀ ਆ, ਸਾਡੀ ਯੂਨੀਅਨ ਪੂਰੇ punjab ਵਿੱਚ ਬਣੀ ਆ। ਅਦਰਵਾਈਜ਼ ਸਾਡਾ ਇਹਨਾਂ ਦਾ ਹੱਕ ਨਾ ਪੂਰੇ ਮਿਲੇ, ਇਹ ਤੋਂ ਬਾਅਦ ਤਿੱਖਾ ਸੰਘਰਸ਼ ਕੀਤਾ ਜਾਊਗਾ। ਅੱਜ ਤਾਂ ਅਸੀਂ ਸਿਰਫ ਪਿਆਰ ਨਾਲ ਹੀ ਡਾਕਟਰ ਅੰਬੇਡਕਰ ਚੌਂਕ ਤੋਂ ਫੇਰੀ ਲਾ ਕੇ ਔਰ ਚੰਡੀਗੜ੍ਹ ਚੌਂਕ ਤੇ ਫੇਰੀ ਲਾ ਕੇ ਫਿਰ ਇਹ ਬੀਡੀ ਆਪਣੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਊਗਾ, ਜਿਹਦੇ ਵਿੱਚ ਇਹਨਾਂ ਮੰਗਾਂ ਪੂਰੀਆਂ ਕੀਤੀਆਂ ਜਾਣ। ਸਾਡੀ ਇੰਨੀ ਬੇਨਤੀ ਪ੍ਰਵਾਨ ਕਰੋ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ।
ਹਾਂਜੀ, ਮੇਰਾ ਨਾਮ ਦਲਵੀਰ ਕੌਰ, ਮੈਂ ਮੇਟ ਪੁੰਨੂ ਮਜਾਰਾ ਤੋਂ ਬਿਲੋਂਗ ਕਰਦੀ ਹਾਂ ਤੇ ਇੱਥੇ ਜੋ ਅਸੀਂ ਧਰਨਾ ਲਾਇਆ ਹੈ, ਸਾਰੇ ਨਰੇਗਾ ਕਰਮਚਾਰੀਆਂ ਨੇ ਇਕੱਠੇ ਹੋ ਕੇ ਧਰਨਾ ਲਾਇਆ ਕਿ ਜਿੰਨੇ ਵੀ ਨਰੇਗਾ ਵਰਕਰ ਆ ਉਹਨਾਂ ਨੂੰ ਪੱਕੇ ਕੀਤਾ ਜਾਵੇ, ਜੋ ਪਿੰਡਾਂ ਦੀ ਲੇਬਰ ਆ ਉਹਨਾਂ ਦੀ ਦਿਹਾੜੀ ਵੀ ਵਧਾਈ ਜਾਵੇ ਤੇ ਉਹਨਾਂ ਦੇ ਦਿਨਾਂ ਵਿੱਚ ਵੀ ਬੜੋਤਰੀ ਕੀਤੀ ਜਾਵੇ। ਜੋ ਮੇਟਾਂ ਹੈ ਉਹਨਾਂ ਬਾਰੇ ਵੀ ਸੋਚਿਆ ਜਾਵੇ, ਉਹਨਾਂ ਨੂੰ ਵੀ ਪੱਕੇ ਤੌਰ ਤੇ ਪੱਕਾ ਕੀਤਾ ਜਾਵੇ। ਕੋਈ ਵੀ ਪੰਚਾਇਤ ਆਂਦੀ ਆ, ਉੱਥੇ ਕਹਿੰਦੇ ਮੇਟ ਬਦਲੋ ਜੀ, ਮੇਟ ਬਦਲੋ। ਬਿਨਾਂ ਗਲਤੀ ਤੋਂ ਮੇਟਾਂ ਦੇ ਖਿਲਾਫ ਵੀ ਕੋਈ ਮਤਲਬ ਕਾਰਵਾਈ ਨਹੀਂ ਕੀਤੀ ਜਾਣੀ ਚਾਹੀਦੀ। ਉਹਨਾਂ ਦਾ ਵੀ, ਹਾਂਜੀ, ਉਹਨਾਂ ਦੇ ਪੱਖ ਵਿੱਚ ਵੀ ਇਹਨਾਂ ਨੂੰ ਸਾਰਿਆਂ ਨੂੰ ਹੋਣਾ ਚਾਹੀਦਾ ਆ ਤੇ ਜੋ ਮੇਟਾਂ ਨੂੰ ਪੱਕੇ ਕੀਤਾ ਜਾਵੇ ਤੇ ਦਿਹਾੜੀ ਵਧਾਈ ਜਾਵੇ, ਜੋ ਇਹਨਾਂ ਦੇ ਦਿਨ ਵਾ ਲੇਬਰ ਦੀ ਉਹ ਵੀ ਵਧਾਈ ਜਾਣ ਜੀ।
ਹੁਣ ਦਿਹਾੜੀ ਕਿੰਨੀ ਹੈ ਜੀ?
ਹਾਂਜੀ, ਹੁਣ ਦਿਹਾੜੀ 322 ਰੁਪਏ ਆ ਜੀ।
ਕਿੰਨਾ ਚਾਹੀਦਾ ਤੁਹਾਨੂੰ? ਡਿਮਾਂਡ ਕੀ ਹੈ ਤੁਹਾਡੀ?
500 ਰੁਪਏ ਦਿਹਾੜੀ ਹੋਣੀ ਚਾਹੀਦੀ ਹੈ ਜੀ। ਹਾਂਜੀ ਜੀ।
ਔਰ ਮੇਟ ਦੀ?
ਹਾਂਜੀ, ਮੇਟ ਦੀ ਦਿਹਾੜੀ ਵੀ ਸੇਮ ਬਰਾਬਰ ਹੀ ਆ, ਸਾਨੂੰ ਵੀ ਉਨੇ ਦਿਨ ਮਿਲਦੇ, ਲੱਗੀ ਦਿਹਾੜੀ ਆ ਸਾਡੀ ਵੀ ਜੀ। ਸਾਨੂੰ ਰੈਗੂਲਰ ਮਿਲਣਾ ਚਾਹੀਦਾ ਹੈ। ਹਾਂਜੀ, 365 ਦਿਨ ਕੰਮ ਮਿਲਣਾ ਚਾਹੀਦਾ ਹੈ।
ਜੇ ਸਰਕਾਰ ਨੇ ਮੰਗ ਪੂਰਾ ਨਹੀਂ ਕੀਤਾ, ਫਿਰ ਗਾਹਾਂ ਤੁਸੀਂ ਕੀ ਕਰੋਗੇ?
ਹਾਂਜੀ, ਅਸੀਂ ਆਪਣੇ ਵਰਕਰ ਨਾਲ ਰਲ ਕੇ ਫਿਰ ਦੁਬਾਰਾ ਧਰਨਾ ਲਾਵਾਂਗੇ, ਹੋਰ ਵੀ ਵੱਡੀ ਪੱਧਰ ਤੇ ਦੁਆ ਕਰਾਂਗੇ, ਹਨਾ। ਹਾਂਜੀ, thank you, ਧੰਨਵਾਦ ਜੀ।
punjab ਸਰਕਾਰ ਮੁਰਦਾਬਾਦ।
ਨਰੇਗਾ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਨਰੇਗਾ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲਾਰੇ ਲਾਉਂਦੇ ਹਾਏ ਹਾਏ! ਲਾਰੇ ਲਾਉਂਦੇ ਹਾਏ ਹਾਏ! ਨਰੇਗਾ ਯੂਨੀਅਨ ਜਿੰਦਾਬਾਦ! ਨਰੇਗਾ ਯੂਨੀਅਨ ਜਿੰਦਾਬਾਦ! ਨਰੇਗਾ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੇ ਸਕੇਲ ਦੇ ਕੇ ਪੱਕੇ ਕਰੋ! ਪੇ ਸਕੇਲ ਦੇ ਕੇ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਨਰੇਗਾ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਨਰੇਗਾ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! Punjab ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਪੱਕੇ ਕਰੋ, ਪੱਕੇ ਕਰੋ! ਨਰੇਗਾ ਨੂੰ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਨਰੇਗਾ ਵਰਕਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! Punjab ਸਰਕਾਰ ਹਾਏ ਹਾਏ! ਹਾਏ ਹਾਏ ਹਾਏ! Punjab ਸਰਕਾਰ ਹਾਏ ਹਾਏ! ਹਾਏ ਹਾਏ ਹਾਏ! Punjab ਸਰਕਾਰ ਹਾਏ ਹਾਏ! ਹਾਏ ਹਾਏ ਹਾਏ! Punjab ਸਰਕਾਰ ਚੱਕ ਦਿਆਂਗੇ! Punjab ਸਰਕਾਰ ਚੱਕ ਦਿਆਂਗੇ! ਮਜ਼ਦੂਰ ਸਮਾਜ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! Punjab ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰੇਗਾ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਨਰੇਗਾ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! Punjab ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! Punjab ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਾਏ ਹਾਏ!
ਤੁਸੀਂ
Punjab ਸਰਕਾਰ ਹਾਏ ਹਾਏ!
ਸਿਆਪਾ ਹਾਏ ਹਾਏ। ਮਨਰੇਗਾ ਵਰਕਰ ਜਿੰਨੇ ਵੀ ਦਫਤਰਾਂ ਦੇ ਪੱਕੇ ਕੀਤੇ ਜਾਣ, ਪੱਕੇ ਕੀਤੇ ਜਾਣ, ਪੱਕੇ ਕੀਤੇ ਜਾਣ, ਪੱਕੇ ਕੀਤੇ ਜਾਣ। ਮਨਰੇਗਾ ਵਰਕਰ ਜਿੰਨੇ ਦਫ਼ਤਰਾਂ ਦੇ ਮੁਲਾਜ਼ਮ ਆ, ਜਿੰਨੇ ਬਲਾਕਾਂ ਦੇ ਮੁਲਾਜ਼ਮ, ਜ਼ਿਲ੍ਹੇ ਦੇ ਮੁਲਾਜ਼ਮ ਪੱਕੇ ਕੀਤੇ ਜਾਣ,
ਪੱਕੇ ਕੀਤੇ ਜਾਣ, ਪੱਕੇ ਕੀਤੇ ਜਾਣ।
ਜੋ ਬੋਲੇ ਸੋ ਨਿਹਾਲ।